ਸਤਿ ਸ਼੍ਰੀ ਅਕਾਲ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਮੇਰੇ channel Basic to Advance Education ਤੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ICSE ਦੀ ਕਿਤਾਬ ਕਥਾ ਸੰਵੇਦਨਾ ਦੀ ਕਹਾਣੀ ਜ਼ੀਨਤ ਆਪਾ ਦਾ ਸਾਰ ਕਰਾਂਗੇ। ਸਾਰ ਕਰਨ ਤੋਂ ਪਹਿਲਾਂ ਅਸੀਂ ਕੁਝ ਔਖੇ ਸ਼ਬਦਾਂ ਦੇ ਅਰਥ ਦੇਖਾਂਗੇ। ਜ਼ੀਨਤ ਆਪਾ ਕਹਾਣੀ ਕਰਤਾਰ ਸਿੰਘ ਦੁੱਗਲ ਦੁਆਰਾ ਲਿਖੀ ਗਈ ਹੈ। ਸ਼ਬਦ ਅਰਥ: ਸ਼ਾਹ ਕਾਲੇ, ਬਹੁਤ ਕਾਲੇ, ਇੱਕੋ ਸਾਹ ਬੋਲਣਾ, ਲਗਾਤਾਰ ਬੋਲਣਾ, ਅਰਸ਼ੋਂ ਲੱਥੀ, ਅਸਮਾਨ ਤੋਂ ਆਈ, ਅੰਗਣ, ਵਿਹੜਾ, ਖਾਤਰ ਕਰਨੀ, ਆਓ ਭਗਤ ਕਰਨੀ, ਬਹੁਲੀ, ਤਾਜ਼ੀ ਸੂਈ ਹੋਈ ਗਾਂ ਜਾਂ ਮੱਝ ਦਾ ਦੁੱਧ। ਖਿੰਡ ਪੁੰਡ ਜਾਂਦੇ, ਖਿੱਲਰ ਜਾਂਦੇ, ਹਿੱਸ ਗਈ, ਖਤਮ ਹੋ ਗਈ, ਚਟਲਾਸ, ਚਸਕਾ, ਫੂਹੀਂ ਫੂਹੀਂ ਕਰਕੇ, ਥੋੜ੍ਹੀ ਥੋੜ੍ਹੀ ਕਰਕੇ, ਅੱਬਾ, ਪਿਤਾ, ਇਕਰਾਰ ਕਰਨਾ, ਪੱਕਾ ਕਰਨਾ, ਸਾਕ, ਰਿਸ਼ਤਾ, ਖੁੱਖੇ, ਖੋਖਲੇ, ਚੁੰਨੀਆਂ, ਬਹੁਤ ਛੋਟੀਆਂ, ਕੁਤਰ ਕੁਤਰ ਕੇ ਖਾ ਰਿਹਾ, ਥੋੜ੍ਹਾ ਥੋੜ੍ਹਾ ਕਰਕੇ ਸਾਰਾ ਖਤਮ ਕਰਨਾ। ਕਲਾਵੇ, ਜੱਫੀ, ਖਲਜਗਣ, ਫਜ਼ੂਲ ਪਰੇਸ਼ਾਨੀ, ਵਰ੍ਹਾ ਵਰ੍ਹਾ, ਸਾਲ ਸਾਲ, ਓਦਰਦਾ, ਉਦਾਸ ਹੋਇਆ, ਜ਼ਬਰ, ਜ਼ੋਰਦਾਰ, ਸਲੀਕਾ, ਤਰੀਕਾ, ਖੈਰਾਤਾਂ, ਦਾਨ ਪੁੰਨ, ਪਿੱਟ ਪਿੱਟ ਕੇ ਟੋਟੇ ਲਾਹ ਸੁੱਟਣੇ, ਧਾਹਾਂ ਮਾਰ ਮਾਰ ਕੇ ਰੋਣਾ। ਖਾਵੰਦ, ਪਤੀ, ਟੰਮਾ ਟੀਹਾ, ਆਪਣਾ ਸਮਾਨ, ਅਚੰਭਾ, ਹੈਰਾਨ, ਤ੍ਰੀਮਤ, ਔਰਤ, ਪਤਨੀ, ਬੰਦ ਬੰਦ, ਸਰੀਰ ਦੇ ਅੰਗ। ਹੁਣ ਇਸ ਕਹਾਣੀ ਦਾ ਅਸੀਂ ਸਾਰ ਕਰਾਂਗੇ। ਜ਼ੀਨਤ ਦੀ ਪਹਿਚਾਣ। ਕਹਾਣੀਕਾਰ ਦਾ ਦੋਸਤ ਰਸ਼ੀਦ ਆਪਣੇ ਮੂੰਹੋਂ ਆਪਣੀ ਤਾਰੀਫ਼ ਕਰ ਰਿਹਾ ਸੀ ਕਿ ਉਸ ਦਾ ਉੱਚਾ ਕੱਦ, ਗੱਲ੍ਹਾਂ ਦੀ ਲਾਲੀ, ਕਾਲੇ ਸ਼ਾਹ ਰੇਸ਼ਮ ਵਰਗੇ ਵਾਲ, ਜੇਕਰ ਕਿਸੇ ਕੁੜੀ ਕੋਲ ਇਹ ਸਭ ਕੁਝ ਹੋਵੇ ਤਾਂ ਉਹ ਬਹੁਤ ਸੁਨੱਖੀ ਹੋਵੇਗੀ। ਲੇਖਕ ਨੂੰ ਉਸੇ ਸਮੇਂ ਇਹਨਾਂ ਗੱਲਾਂ ਤੋਂ ਜ਼ੀਨਤ ਆਪਾ ਯਾਦ ਆ ਗਈ, ਜੋ ਕਿ ਬਹੁਤ ਖੂਬਸੂਰਤ ਅਰਸ਼ੋਂ ਲੱਥੀ ਪਰੀ ਹੋਵੇ। ਹਰ ਸਮੇਂ ਖਿੜ ਖਿੜ ਹੱਸਦੀ ਰਹਿੰਦੀ, ਆਂਢ ਗੁਆਂਢ ਦੀ ਚਹੇਤੀ, ਹਰ ਵਿਹੜੇ ਵਿੱਚ ਖੁਸ਼ੀਆਂ ਖਲੇਰਦੀ ਰਹਿੰਦੀ। ਜ਼ੀਨਤ ਆਪਾ ਖੱਟ ਮਿੱਠੜੇ ਬੇਰਾਂ ਦੀ, ਭੁੱਜੇ ਹੋਏ ਸੱਤੂਆਂ ਦੀ ਅਤੇ ਬਹੁਲੀ ਦੀ ਬਹੁਤ ਸ਼ੌਕੀਨ ਸੀ। ਜਿਸਦੇ ਘਰ ਇਹ ਚੀਜ਼ਾਂ ਹੁੰਦੀਆਂ, ਉਹ ਜ਼ੀਨਤ ਆਪਾ ਲਈ ਪਹਿਲਾਂ ਸੰਭਾਲ ਕੇ ਰੱਖਦਾ।
ਖੁਸ਼ ਤਬੀਅਤ ਅਤੇ ਲਾਡਲੀ ਜ਼ੀਨਤ। ਜ਼ੀਨਤ ਨੰਬਰਦਾਰ ਪਿਤਾ ਦੀ ਲਾਡਲੀ ਧੀ ਸੀ। ਜਦੋਂ ਜ਼ੀਨਤ ਵੱਡੀ ਹੋਈ ਤਾਂ ਉਸਦੇ ਪਿਤਾ ਦੀ ਹਵੇਲੀ ਨੂੰ ਲੋਕਾਂ ਨੇ ਜ਼ੀਨਤ ਦੀ ਹਵੇਲੀ ਦੇ ਨਾਂ ਨਾਲ ਸੱਦਣਾ ਸ਼ੁਰੂ ਕਰ ਦਿੱਤਾ। ਜ਼ੀਨਤ ਸਾਰੀ-ਸਾਰੀ ਦੁਪਹਿਰ ਨਟੀਆਂ ਘਰ ਵਿੱਚ ਬਿਠਾਈ ਰੱਖਦੀ, ਉਹਨਾਂ ਦੇ ਗੀਤ ਸੁਣਦੀ ਰਹਿੰਦੀ ਤੇ ਆਪ ਵੀ ਗਾਉਂਦੀ ਰਹਿੰਦੀ। ਉਹ ਬਹੁਤਾ ਸੋਹਣਾ ਗਾਉਂਦੀ ਅਤੇ ਨੱਚਦੀ ਸੀ। ਇੱਥੋਂ ਤੱਕ ਕਿ ਆਂਢ-ਗੁਆਂਢ ਦੇ ਲੋਕ ਬਨੇਰਿਆਂ ਤੋਂ ਝਾਕ-ਝਾਕ ਕੇ ਤੇ ਕੰਧਾਂ ਨਾਲ ਕੰਨ ਲਾ ਜ਼ੀਨਤ ਦਾ ਗਾਣਾ ਸੁਣਦੇ ਅਤੇ ਨੱਚਦੀ ਨੂੰ ਦੇਖਦੇ। ਗੱਲ-ਗੱਲ 'ਤੇ ਜ਼ੀਨਤ ਹੱਸਣ ਲੱਗ ਪੈਂਦੀ। ਖਿੜ-ਖਿੜ ਕੇ ਹੱਸਦਿਆਂ ਉਸ ਦੀਆਂ ਗੱਲ੍ਹਾਂ ਲਾਲ ਹੋ ਜਾਂਦੀਆਂ ਤੇ ਵਾਲ ਖਿੰਡ-ਪੁੰਡ ਜਾਂਦੇ। ਉਹ ਇੰਨੀ ਪਿਆਰੀ ਲੱਗਦੀ ਜਿਵੇਂ ਆਪ-ਮੁਹਾਰੇ ਉੱਡ ਰਿਹਾ ਕੋਈ ਪੰਛੀ ਹੋਵੇ। ਜ਼ੀਨਤ ਦਾ ਵਿਆਹ। ਫਿਰ ਜ਼ੀਨਤ ਦਾ ਵਿਆਹ ਹੋ ਗਿਆ। ਮੁੰਡਾ ਕੋਈ ਦਾਦੇ-ਪੋਤਰਾ ਸੀ। ਜਦੋਂ ਜ਼ੀਨਤ ਨੇ ਇਹ ਸੁਣਿਆ ਤਾਂ ਉਸ ਦਾ ਹਾਸਾ ਮੂੰਹੋਂ ਉੱਡ ਗਿਆ ਤੇ ਉਸ ਦੇ ਗੀਤ ਉਸ ਦੇ ਬੁੱਲ੍ਹਾਂ ਤੋਂ ਝੜ ਗਏ, ਭਾਵ ਉਸ ਦੇ ਚਿਹਰੇ ਦੀ ਰੌਣਕ ਖ਼ਤਮ ਹੋ ਗਈ ਅਤੇ ਇਵੇਂ ਪ੍ਰਤੀਤ ਹੋ ਰਿਹਾ ਸੀ ਕਿ ਜਿਵੇਂ ਅਰਸ਼ਾਂ ਵਿੱਚ ਉੱਡ ਰਹੇ ਕਿਸੇ ਪੰਛੀ ਨੂੰ ਹੇਠਾਂ ਧਰਤੀ ਉੱਤੇ ਪਟਕਾ ਦਿੱਤਾ ਜਾਏ। ਲੇਖਕ ਕਾਮਨਾ ਕਰਦਾ ਕਿ ਜ਼ੀਨਤ ਵਰਗੀ ਕੋਈ ਭੈਣ ਹੋਵੇਗੀ। ਲੇਖਕ ਕਹਿੰਦਾ, ਜਦੋਂ ਮੈਨੂੰ ਰਾਤ ਭਰ ਨਟਾਂ ਦੀ ਰਾਸ ਦੇਖਣ ਦਾ ਚਸਕਾ ਪੈ ਗਿਆ, ਕੱਵਾਲਾਂ ਦੀਆਂ ਕਵਾਲੀਆਂ ਸੁਣਨ ਨੂੰ ਦਿਲ ਕਰਦਾ ਜਾਂ ਜਦੋਂ ਗੁਆਂਢ ਆ ਕੇ ਖ਼ਾਨਾ-ਬਦੋਸ਼ ਆਪਣੀਆਂ ਝੁੱਗੀਆਂ ਪਾ ਕੇ ਰਹਿਣ ਲੱਗਦੇ ਤੇ ਉਹਨਾਂ ਦਾ ਖ਼ਾਨਾ-ਬਦੋਸ਼ਾਂ ਨੂੰ ਵੇਖਣ ਲਈ ਮਨ ਲਲਚਾਉਂਦਾ ਤਾਂ ਜ਼ੀਨਤ ਆਪ ਮਲੱਕੜੇ ਜਿਹੇ ਉਸ ਨੂੰ ਹਵੇਲੀ ਤੋਂ ਬਾਹਰ ਕੱਢ ਖਿੜਕੀ ਰਾਹੀਂ ਉਸ ਦੀ ਸ਼ੇਰਵਾਨੀ ਦਿੰਦੀ ਸੀ, ਜਿਸ ਦੀ ਜੇਬ ਵਿੱਚ ਭੈਣ ਵੱਲੋਂ ਜੋੜੇ 5 ਰੁਪਏ ਆਪਣੇ ਜਵਾਨ ਵੀਰ ਦੀ ਖੁਸ਼ੀ ਲਈ ਰੱਖੇ ਹੁੰਦੇ। ਲੇਖਕ ਕਾਮਨਾ ਕਰਦਾ ਕਿ ਜ਼ੀਨਤ ਵਰਗੀ ਧੀ ਹੋਵੇਗੀ। ਜ਼ੀਨਤ ਨੇ ਅੱਬਾ ਵੱਲੋਂ ਉਸ 'ਤੇ ਕੀਤੇ ਸਾਕ ਦੇ ਇਕਰਾਰ ਨੂੰ ਪੇਵਰੇ ਦੀ ਰਜ਼ਾ ਸਮਝ ਕੇ ਸਿਰ ਮੱਥੇ 'ਤੇ ਮੰਨਿਆ, ਜਦਕਿ ਉਸ ਨੂੰ ਪਤਾ ਸੀ ਕਿ ਉਸ ਦਾ ਖ਼ਾਵੰਦ ਕੱਦ ਵਿੱਚ ਉਸ ਤੋਂ ਅੱਧਾ ਹੈ। ਉਹ ਅਨਪੜ੍ਹ ਇਨਸਾਨ, ਦੰਦਾਂ ਤੋਂ ਖੋਖਲਾ ਅਤੇ ਅੱਖਾਂ ਤੋਂ ਕਮਜ਼ੋਰ ਸੀ। ਉਸ ਦੀਆਂ ਅੱਖਾਂ ਵੀ ਚੁੰਨ੍ਹੀਆਂ ਸਨ। ਹਰ ਦਰਜੇ ਦਾ ਨਿਕੰਮਾ ਇਨਸਾਨ, ਸ਼ਰਾਬ-ਸਿਗਰਟ ਦਾ ਆਦੀ। ਅਜਿਹਾ ਸਭ ਕੁਝ ਹੋਣ 'ਤੇ ਵੀ ਜ਼ੀਨਤ ਨੇ ਸ਼ਿਕਾਇਤ ਵਜੋਂ ਇੱਕ ਬੋਲ ਵੀ ਮੂੰਹੋਂ ਨਾ ਬੋਲਿਆ। ਜਿਸ ਸਮੇਂ ਅੱਬਾ ਨੇ ਕਲਾਵੇ ਵਿੱਚ ਲੈ ਕੇ ਉਸ ਨੂੰ ਡੋਲੇ ਵਿੱਚ ਪਾਇਆ ਤਾਂ ਜ਼ੀਨਤ ਨੇ ਪਲਕਾਂ ਵਿੱਚੋਂ ਇੱਕ ਹੰਝੂ ਵੀ ਨਹੀਂ ਕੇਰਿਆ। ਜ਼ੀਨਤ ਦਾ ਗ੍ਰਹਿਸਤੀ ਜੀਵਨ।
ਜ਼ੀਨਤ ਦੇ ਘਰ ਇੱਕ ਬੱਚਾ ਪੈਦਾ ਹੋਇਆ, ਫਿਰ ਦੂਜਾ ਪੈਦਾ ਹੋਇਆ। ਹੌਲੀ-ਹੌਲੀ ਜ਼ੀਨਤ ਦੇ ਬੱਚਿਆਂ ਨਾਲ ਉਸ ਦਾ ਵਿਹੜਾ ਭਰ ਗਿਆ। ਬੱਚਿਆਂ ਵਿੱਚ ਰੁੱਝੇ ਰਹਿਣ ਕਾਰਨ ਜ਼ੀਨਤ ਵਰ੍ਹੇ-ਵਰ੍ਹੇ ਆਪਣੇ ਅੱਬਾ ਨੂੰ ਮਿਲਣ ਨਾ ਜਾਂਦੀ, ਪਰ ਉਧੜਿਆ ਹੋਇਆ ਅੱਬਾ ਉਸ ਨੂੰ ਆਪ ਮਿਲ ਆਉਂਦਾ। ਜ਼ੀਨਤ ਇੱਕ ਸੁਚੱਜੀ ਮਾਂ। ਜ਼ੀਨਤ ਦੇ ਸੱਤ ਦੇ ਸੱਤ ਬੱਚੇ ਸਾਫ਼-ਸੁਥਰੇ, ਸੋਹਣੇ, ਜ਼ੀਨਤ ਦੀ ਹੀ ਨੁਹਾਰ ਸਨ। ਪੜ੍ਹਨ ਅਤੇ ਖੇਡਣ ਵਿੱਚ ਸਭ ਤੋਂ ਅੱਗੇ ਸਨ। ਉਸ ਦੀ ਛੋਟੀ ਕੁੜੀ ਤਾਂ ਬਹੁਤ ਹੀ ਪਿਆਰੀ, ਜਿਵੇਂ ਗੁੱਡੀ ਹੋਵੇ। ਉਸ ਦੇ ਬੱਚਿਆਂ ਦਾ ਉੱਠਣ-ਬੈਠਣ ਅਤੇ ਗੱਲ ਕਰਨ ਦਾ ਸਲੀਕਾ ਦੇਖ ਕੇ ਆਂਢ-ਗੁਆਂਢ ਹੈਰਾਨ ਰਹਿ ਜਾਂਦੇ। ਜੇਕਰ ਉਸ ਦੇ ਕਿਸੇ ਵੀ ਬੱਚੇ ਨੂੰ ਕੁਝ ਹੋ ਜਾਂਦਾ, ਕੋਈ ਬਿਮਾਰ ਹੋ ਜਾਂਦਾ ਤਾਂ ਉਸ ਦਾ ਖਾਣ-ਪੀਣ ਛੁੱਟ ਜਾਂਦਾ। ਕਦੀ ਕੋਈ ਦਵਾਈ ਦਿੰਦੀ, ਪਰਮਾਤਮਾ ਅੱਗੇ ਦੁਆਵਾਂ ਮੰਗਦੀ, ਦਾਨ-ਪੁੰਨ ਆਦਿ ਕਰਦੀ। ਪੜ੍ਹਾਈ ਸਮੇਂ ਵੀ ਉਹਨਾਂ ਨੂੰ ਆਪ ਪੜ੍ਹਾਉਂਦੀ। ਜ਼ੀਨਤ ਦੇ ਘਰ ਵਾਲੇ ਦਾ ਗੁਜ਼ਰ ਜਾਣਾ। ਜ਼ੀਨਤ ਦਾ ਘਰਵਾਲਾ 4 ਦਿਨ ਬਿਮਾਰ ਹੋਣ ਤੋਂ ਬਾਅਦ ਮਰ ਗਿਆ। ਇੰਨੇ ਵੱਡੇ ਜ਼ਿਮੀਂਦਾਰ ਦੀ ਮੌਤ 'ਤੇ ਲੋਕਾਂ ਨੇ ਬਹੁਤ ਦੁੱਖ ਪ੍ਰਗਟ ਕੀਤਾ, ਪਰ ਉਸ ਨੇ ਇਸ ਮੌਕੇ 'ਤੇ ਇੱਕ ਹੰਝੂ ਵੀ ਨਾ ਕੇਰਿਆ। ਜਿਸ ਸਮੇਂ ਉਹ ਬਿਮਾਰ ਸੀ ਤਦ ਹੀ ਉਹ ਸ਼ਾਂਤ ਅਡੋਲ ਰਹੀ। ਹਫ਼ਤਾ, 10 ਦਿਨ ਤੱਕ ਉਸ ਨੇ ਹੰਝੂ ਤੱਕ ਨਹੀਂ ਕੇਰਿਆ। ਜ਼ੀਨਤ ਦਾ ਪੇਕੇ ਘਰ ਵਾਪਸ ਆਉਣਾ। ਆਪਣੇ ਪਤੀ ਦੀ ਮੌਤ ਦੇ 10 ਦਿਨ ਬਾਅਦ ਜ਼ੀਨਤ ਆਪਣੇ ਬੱਚਿਆਂ ਨੂੰ ਨਾਲ ਲੈ ਕੇ, ਆਪਣਾ ਥੋੜ੍ਹਾ ਜਿਹਾ ਸਮਾਨ ਲੈ ਕੇ ਆਪਣੇ ਪੇਕੇ ਘਰ ਵਾਪਸ ਆ ਗਈ। ਉਹ ਆਪਣੇ ਵੀਰਾਂ ਦੀ ਇੱਕੋ ਇੱਕ ਭੈਣ ਅਤੇ ਅੱਬਾ ਦੀ ਇੱਕੋ ਇੱਕ ਧੀ ਸੀ। ਉਸ ਦੀਆਂ ਲੱਖ ਖਾਤਰਾਂ ਹੁੰਦੀਆਂ। ਜ਼ੀਨਤ ਦਾ ਪਿਤਾ ਆਪਣੀ ਬੱਚੀ ਦੇ ਦੁੱਖ ਬਾਰੇ ਸੋਚ-ਸੋਚ ਕੇ ਹੈਰਾਨ ਹੁੰਦਾ ਰਹਿੰਦਾ। ਇੱਥੋਂ ਤੱਕ ਕਿ ਆਂਢ-ਗੁਆਂਢ ਦੇ ਲੋਕ ਵੀ ਹੈਰਾਨ ਸਨ ਕਿ ਬੱਚਿਆਂ ਦੇ ਪਿਤਾ ਦੀ ਮੌਤ ਤੋਂ ਬਾਅਦ ਜ਼ੀਨਤ ਨੇ ਕਦੀ ਵੀ ਉਸ ਨੂੰ ਯਾਦ ਨਹੀਂ ਕੀਤਾ। ਲੇਖਕ ਵੱਲੋਂ ਜ਼ੀਨਤ ਦੇ ਖਾਵੰਦ ਦਾ ਜ਼ਿਕਰ ਕਰਨਾ। ਜਦੋਂ ਵੀ ਕੋਈ ਇਨਸਾਨ ਜ਼ੀਨਤ ਦੇ ਖਾਵੰਦ ਬਾਰੇ ਪੁੱਛਦਾ ਜਾਂ ਜ਼ਿਕਰ ਕਰਦਾ ਤਾਂ ਜ਼ੀਨਤ ਚੁੱਪ ਸਾਧ ਲੈਂਦੀ। ਪਰ ਇੱਕ ਦਿਨ ਲੇਖਕ ਨੇ ਉਸ ਬਾਰੇ ਪੁੱਛ ਹੀ ਲਿਆ ਕਿ ਤੁਸੀਂ ਆਪਣੇ ਸਿਰ ਦੇ ਮਾਲਕ ਦੀ ਮੌਤ 'ਤੇ ਇੱਕ ਅੱਥਰੂ ਨਹੀਂ ਕੇਰਿਆ। ਜ਼ੀਨਤ ਆਪਾ ਇਹ ਸੁਣ ਕੇ ਤੜਫ ਉੱਠੀ ਤੇ ਬੋਲੀ, ਕਿਸ ਦੇ ਸਿਰ ਦਾ ਮਾਲਕ? ਮੇਰਾ ਕੋਈ ਖਾਵੰਦ ਨਹੀਂ। ਮੈਂ ਤੇ ਇੱਕ ਦਿਨ ਵੀ ਉਸ ਨੂੰ ਕਦੀ ਆਪਣਾ ਖਾਵੰਦ ਨਹੀਂ ਸਮਝਿਆ। ਮੈਂ ਤੇ ਇੱਕ ਪਲ ਲਈ ਵੀ ਕਦੀ ਉਸ ਦੀ ਤ੍ਰੀਮਤ ਨਹੀਂ ਬਣੀ। ਉਸ ਅਨੁਸਾਰ ਅਜਿਹਾ ਇਨਸਾਨ ਬੱਚਿਆਂ ਦਾ ਪਿਓ ਤਾਂ ਹੋ ਸਕਦਾ ਹੈ, ਕਿਸੇ ਦੀ ਮਰਜ਼ੀ ਤੋਂ ਬਿਨਾਂ ਕੋਈ ਕਿਸੇ ਦਾ ਘਰ ਵਾਲਾ ਨਹੀਂ ਹੋ ਸਕਦਾ, ਦਿਲ ਵਾਲਾ ਨਹੀਂ ਹੋ ਸਕਦਾ। ਅਜਿਹਾ ਕਹਿ ਕੇ ਉਹ ਫੁੱਟ-ਫੁੱਟ ਕੇ ਰੋ ਪਈ। ਜ਼ੀਨਤ ਦੀ ਫਿਰ ਕਾਇਆ-ਕਲਪ।
ਵਰ੍ਹੇ ਦੋ ਵਰ੍ਹੇ ਬਾਅਦ ਫਿਰ ਜ਼ੀਨਤ ਆਪਣੇ ਪਿੰਡ ਵਾਲਿਆਂ ਦੀ ਜਿੰਦ ਜਾਨ ਬਣ ਗਈ। ਫਿਰ ਉਸੇ ਤਰ੍ਹਾਂ ਹੱਸਣਾ, ਕੰਮ ਕਰਦੇ ਰਹਿਣਾ, ਲੋਕਾਂ ਦੇ ਕੰਮ ਆਉਂਦੇ ਰਹਿਣਾ। ਫਿਰ ਚਿਹਰੇ 'ਤੇ ਲਾਲੀ, ਸ਼ੁਰੂ ਵਰਗਾ ਕੱਦ, ਉਸ ਦੇ ਗਜ਼-ਗਜ਼ ਲੰਮੇ ਵਾਲ, ਜਿਵੇਂ ਕੋਈ ਅਸਮਾਨੋਂ ਲੱਥੀ ਪਰੀ ਹੋਵੇ। ਹਰ ਵਿਹੜੇ ਵਿੱਚ ਉਸ ਦੀ ਉਡੀਕ ਹੁੰਦੀ। ਸਮੁੱਚੇ ਰੂਪ ਵਿੱਚ ਜ਼ੀਨਤ ਆਪਾ ਸੁਹੱਪਣ ਦੀ ਸੂਰਤ, ਗੁਣਾਂ ਦੀ ਗੁਥਲੀ, ਮਮਤਾਮਈ ਅਤੇ ਸਭ ਲੋਕਾਂ ਦੀ ਜਿੰਦ ਜਾਨ ਔਰਤ ਸੀ। ਇਸ ਤਰ੍ਹਾਂ ਇਸ ਕਹਾਣੀ ਵਿੱਚ ਲੇਖਕ ਨੇ ਇੱਕ ਜ਼ੀਨਤ ਨਾਂ ਦੀ ਔਰਤ ਦੀ ਮਾਨਸਿਕਤਾ ਨੂੰ ਬਿਆਨਦੇ ਹੋਏ ਸਮੁੱਚੇ ਮਰਦ ਪ੍ਰਧਾਨ ਸਮਾਜ ਦੇ ਸਮਾਜਿਕ ਯਥਾਰਥ ਨੂੰ ਇੱਕ ਪਾਤਰ ਦੇ ਰਾਹੀਂ ਪਾਠਕਾਂ ਤੱਕ ਪਹੁੰਚਾਇਆ ਹੈ। ਉਮੀਦ ਹੈ ਤੁਹਾਨੂੰ ਕਹਾਣੀ ਦਾ ਸਾਰ ਸਮਝ ਵਿੱਚ ਆਇਆ ਹੋਵੇਗਾ। ਇਸ ਤਰ੍ਹਾਂ ਹੋਰ ਵੀ ਵੀਡੀਓਜ਼ ਦੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਧੰਨਵਾਦ।